ਔਰੰਗਜ਼ੇਬ ਨੇ ਐਲਾਨ ਕੀਤਾ ਹੈ ਵੀ ਮੈਂ ਦਾਰੁਲ ਹਰਬ ਤੋਂ ਦਾਰੁਲ ਇਸਲਾਮ ਕਰ ਦਵਾਂਗਾ। ਦਾਰੁਲ ਹਰਬ ਹੁੰਦਾ ਹੈ ਜਿੱਥੇ ਹਰ ਧਰਮ ਦੀ ਪ੍ਰੈਕਟਿਸ ਹੋਵੇ। ਤੁਸੀਂ ਹਿੰਦੂ ਹੋ, ਮੰਦਰ ਬਣਾ ਕੇ ਪੂਜਾ ਕਰਦੇ ਹੋ, ਸਿੱਖ ਹੋ, ਗੁਰਦੁਆਰਾ ਬਣਾ ਕੇ ਬਾਣੀ ਪੜ੍ਹਦੇ ਹੋ, ਮੁਸਲਮਾਨਾਂ ਦੀ ਮਸਜਿਦ ਹੋਵੇਗੀ, ਕ੍ਰਿਸਚਨਾਂ ਦਾ ਚਰਚ ਹੋਵੇਗਾ, ਖੁੱਲ੍ਹ ਹੋਵੇਗੀ। ਦਾਰੁਲ ਇਸਲਾਮ ਹੁੰਦਾ ਜਿੱਥੇ ਕੇਵਲ ਇਸਲਾਮ ਦੀ ਪ੍ਰੈਕਟਿਸ ਹੋਵੇ, ਕੋਈ ਧਰਮ ਨਹੀਂ ਛੱਡਣਾ ਔਰੰਗਜ਼ੇਬ ਆਂਹਦਾ। ਹੁਣ ਬਹੁਤਾ ਪੰਥ ਖਿਲਰਿਆ ਸੀ ਹਿੰਦੂ ਮਤ। ਹਿੰਦੂ ਲੋਕ ਜਿਹੜੇ ਨੇ, ਆਬਾਦੀ ਬੜੀ ਹੈ। ਔਰੰਗਜ਼ੇਬ ਸੋਚਦਾ ਹੈ ਵੀ ਮੈਂ ਲਾਲਚ ਵੀ ਦਿੰਦਾ ਹਾਂ, ਜੰਜੂ ਲਾਹ ਲੈਣਾ ਹੈ, ਡਰਾਵਾ ਵੀ ਦਿੰਨਾ, ਜੰਜੂ ਲਾਹ ਲੈਣਾ ਹੈ, ਜੇ ਕੋਈ ਨਹੀਂ ਮੰਨਦਾ ਤੇ ਕਤਲ ਕਰਵਾ ਦਿੰਨਾ ਹੈ, ਪਰ ਕੱਲਾ ਕੱਲਾ ਜੰਜੂ ਲਾਹਵਾਂ, ਇਹਦੇ ਸਦੀਆਂ ਲੰਘ ਜਾਣੀਆਂ ਹਿੰਦੂਆਂ ਨੂੰ ਮੁਸਲਮਾਨ ਕਰਦਿਆਂ। ਵਿਉਂਤ ਇਹ ਘੜੀ ਗਈ ਵੀ ਜਿਹੜੇ ਸਨਾਤਨ ਮਤ ਦੇ ਆਗੂ ਨੇ, ਜੇ ਉਹ ਧਰਮ ਛੱਡ ਦਿੰਦੇ ਨੇ, ਹਿੰਦੂਤਵ ਛੱਡ ਦੇਣ, ਦੀਨੇ ਇਸਲਾਮ ਵਿੱਚ ਆ ਜਾਣ, ਕਲਮਾ ਪੜ੍ਹਨ, ਤੇ ਉਹਨਾਂ ਦੇ ਪਿੱਛੇ ਸਾਰੇ ਹੀ ਹਿੰਦੂ ਜੰਜੂ ਲਾਹ ਤੁਰਨਗੇ। ਇਹ ਨੀਤੀ ਵਰਤੀ ਗਈ ਵੀ ਆਗੂਆਂ ਨੂੰ ਪਹਿਲਾਂ ਇਸਲਾਮ ਵਿੱਚ ਲੈ ਆਓ। ਹੁਣ ਤੁਸੀਂ ਸਿਆਣੇ ਹੋ ਵੀ ਕਿਸੇ ਵੀ ਧਰਮ ਦਾ ਕੋਈ ਆਗੂ ਹੈ, ਕੋਈ ਪ੍ਰਚਾਰਕ ਹੈ, ਕੋਈ ਰਾਜਾ ਹੈ, ਉਹਦੀ ਫੋਲੋਇੰਗ, ਉਹਦੇ ਅਧੀਨ ਜੋ ਪਰਜਾ ਹੈ ਜਾਂ ਉਹਦੇ ਜਿਹੜੇ ਮੁਰੀਦ ਨੇ, ਉਹ ਪਿੱਛੇ ਹੀ ਜਾਣਗੇ। ਹੁਣ ਸਨਾਤਨ ਮਤ ਦਾ ਥਿੰਕ ਟੈਂਕ, ਨੀਤੀਵਾਨ, ਧਰਮ ਨੂੰ ਪ੍ਰਫੁੱਲਤ ਕਰਨ ਵਾਲੇ ਲੋਕ ਸਨ ਕਸ਼ਮੀਰੀ ਪੰਡਤ। ਔਰੰਗਜ਼ੇਬ ਨੇ ਹੁਕਮ ਜਾਰੀ ਕੀਤਾ ਹੈ, ਐ ਸ਼ੇਰ ਅਫਗਾਨ ਖਾਂ, ਕਸ਼ਮੀਰੀ ਪੰਡਤਾਂ ਨੂੰ ਦੀਨੇ ਇਸਲਾਮ ਵਿੱਚ ਲਿਆ, ਇਹਨਾਂ ਪਿੱਛੇ ਸਾਰਾ ਸਨਾਤਨ ਮਤ ਤੁਰੇਗਾ। ਸ਼ੇਰ ਅਫਗਾਨ ਖਾਨ ਨੇ ਉੱਥੇ ਫਿਰ ਲਾਲਚ ਦਿੱਤਾ, ਡਰਾਵੇ ਦਿੱਤੇ। ਪੰਡਤਾਂ ਦੇ ਆਗੂ ਕਿਰਪਾ ਰਾਮਦੱਤ ਨੇ ਸੋਚਿਆ ਵੀ ਦੀਨ ਨਹੀਂ ਬਚੇਗਾ, ਧਰਮ ਨਹੀਂ ਬਚੇਗਾ, ਕੋਈ ਯਤਨ ਕਰਾਂ ਬਚਾਅ ਹੋ ਜਾਵੇ, ਜੜ੍ਹ ਲੱਗੀ ਰਵੇ ਸਨਾਤਨ ਮਤ ਦੀ, ਤੇ ਉਹਨੇ ਕੋ ਸਮਾਂ ਲੈ ਲਿਆ ਧਾਰਾ। ਕਹਿੰਦੇ 500 ਪੰਡਤਾਂ ਦਾ ਵਫਦ ਲੈ ਕੇ ਨੰਦਾਂ ਦੀ ਪੁਰੀ Guru Teg Bahadur Sahib Ji ਦੇ ਚਰਨਾਂ ਵਿੱਚ ਪਹੁੰਚਿਆ। ਆ ਕੇ ਬੇਨਤੀ ਕਰ ਦਿੱਤੀ, ਮਹਾਰਾਜ, ਹਿੰਦੂ ਧਰਮ ਮਿਟ ਰਿਹਾ ਹੈ, ਤੁਸੀਂ ਰੱਖ ਸਕਦੇ ਹੋ, ਗੁਰੂ ਨਾਨਕ ਦਾ ਘਰ ਸਭ ਤੋਂ ਵੱਡਾ ਹੈ, ਤੁਸੀਂ ਕਲਯੁਗ ਦੇ ਅਵਤਾਰ ਹੋ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਜ਼ਿਕਰ ਹੈ ਜੋ ਉਹਨੇ ਤਰਲਾ ਲਿਆ, ਰਾਖੋ ਅਬ ਹਿੰਦਨ ਕੀ ਟੇਕ, ਨਾਹਿਤ ਜਗ ਮਹਿ ਰਹੇ ਨਾ ਏਕ ਧਰਮ ਭ੍ਰਿਸ਼ਟ। ਜਬ ਸਗਰੇ ਹੋਏ ਊਜਹਿ ਸੁਰ ਆਦਿਕ ਨਹਿ ਕੋਇ।
ਕਹਿੰਦੇ ਇੱਥੇ ਪੂਜਾ ਪ੍ਰਤਿਸ਼ਠਾ ਦੇਵੀ ਦੇਵਤਿਆਂ ਦੀ ਖਤਮ ਹੋ ਜਾਣੀ ਹੈ, ਹਿੰਦੂ ਖਤਮ ਹੋ ਜਾਣੇ ਨੇ, ਸਨਾਤਨ ਮਤ ਖਤਮ ਹੋ ਜਾਵੇਗਾ, ਤੁਸੀਂ ਰੱਖ ਸਕਦੇ ਹੋ। ਹੁਣ ਵਿਉਂਤ ਇਹ ਘੜੀ ਗਈ ਵੀ ਔਰੰਗਜ਼ੇਬ ਹੰਕਾਰੀ ਬੜਾ ਹੈ, ਔਰ ਜਿਹੜਾ ਇਗੋਇਸਟਿਕ ਬੰਦਾ ਹੈ ਉਹਦੇ ਅੰਦਰ ਇੱਕ ਕੀੜਾ ਹੁੰਦਾ ਵੀ ਮੈਂ ਦੁਨੀਆ ਸਾਰੀ ਝੁਕਾ ਲੈਣੀ ਹੈ, ਮੇਰੇ ਅੱਗੇ ਕੌਣ ਅੜ ਸਕਦਾ ਹੈ। ਗੁਰਦੇਵ ਕਹਿੰਦੇ ਕਿਰਪਾ ਰਾਮਦੱਤ ਔਰੰਗਜ਼ੇਬ ਨੂੰ ਆਖੋ ਵੀ ਸਾਡਾ ਮੁਰਸ਼ਿਦ, ਸਾਡਾ ਆਗੂ ਗੁਰੂ ਤੇਗ ਬਹਾਦਰ ਸਾਹਿਬ ਹੈ, ਤੇ ਜੇ ਸਾਡਾ ਆਗੂ ਝੁਕ ਜਾਵੇ, ਦੀਨੇ ਇਸਲਾਮ ਵਿੱਚ ਆ ਜਾਵੇ, ਤੇ ਹਿੰਦੂ ਸਿੱਖ ਸਾਰੇ ਹੀ ਤੁਰ ਪੈਣਗੇ। ਹਿੰਦੂਆਂ ਜੰਜੂ ਲਾਹ ਦੇਣੇ ਨੇ, ਸਿੱਖਾਂ ਸਿੱਖੀ ਛੱਡ ਦੇਣੀ ਹੈ। ਫਿਰ ਆਸ ਕਿਹਦੇ ਤਾਈਂ ਰਵੇਗੀ? ਆਗੂ ਹੀ ਤੁਰ ਪਿਆ ਜਦੋਂ। ਤੇ ਜੇ ਸਾਡੇ ਆਗੂ ਗੁਰੂ ਤੇਗ ਬਹਾਦਰ ਸਾਹਿਬ ਨਾ ਝੁਕੇ, ਸਿਰੜ ਨਾ ਛੱਡਿਆ, ਤੇ ਤੂੰ ਧੱਕੇ ਨਾਲ ਜੰਜੂ ਨਹੀਂ ਲਾਹਵੇਂਗਾ। ਬਾਕੀ ਠੀਕ ਹੈ, ਕੋਈ ਲਾਲਚ ਤੇ ਝੁਕ ਜਾਵੇ, ਆਰਥਿਕ ਮੰਦੀ ਦੇ ਤੌਰ ਤੇ ਝੁਕ ਕੇ ਮੁਸਲਮਾਨ ਬਣ ਜਾਵੇ, ਉੱਥੇ ਕਿਹਦਾ ਜ਼ੋਰ ਹੈ? ਧੱਕੋ ਜ਼ੋਰੀ ਨਹੀਂ ਕਰੇਗਾ। ਤੁਹਾਨੂੰ ਪਤਾ ਹੈ ਰਾਜੇ ਝੂਠੇ ਸੱਚੇ ਵਾਅਦੇ ਕਰਦੇ ਹੀ ਰਹਿੰਦੇ ਨੇ, ਨੇਪਰੇ ਤੇ ਕੋਈ ਇੱਕ ਅੱਧਾ ਬੋਲ ਹੀ ਇਹਨਾਂ ਦਾ ਚੜ੍ਹਦਾ ਹੈ। ਹੁਣ ਔਰੰਗਜ਼ੇਬ ਨੂੰ ਸੁਨੇਹਾ ਤੇ ਮਿਲਿਆ, ਉਹਨੂੰ ਹੰਕਾਰ ਬੜਾ ਹੈ ਵੀ ਇਹ ਕਿੱਡੀ ਕੁ ਗੱਲ ਹੈ ਗੁਰੂ ਤੇਗ ਬਹਾਦਰ ਨੂੰ ਝੁਕਾਉਣਾ, ਖੱਬੇ ਹੱਥ ਦਾ ਖੇਲ ਹੈ ਮੇਰੇ ਲਈ। ਉਹਨੇ ਹਾਮੀ ਭਰਤੀ ਸੀ। ਦੱਸਦੇ ਨੇ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਚਾਲੇ ਪਾਉਣੇ ਸੀ ਨਾ ਗ੍ਰਿਫਤਾਰੀ ਦੇਣ ਲਈ, ਗੁਰੂ ਗੋਬਿੰਦ ਰਾਏ ਜੀ 9 ਸਾਲਾਂ ਦੇ ਨੇ। ਹੁਣ ਕੰਪੈਰੀਜ਼ਨ ਕਰਿਓ ਗੁਰੂ ਗੋਬਿੰਦ ਸਿੰਘ ਦਾ ਤੇ ਆਪਣੇ ਬੱਚਿਆਂ ਦਾ, ਹੋਰ ਦੇਵੀ ਦੇਵਤਿਆਂ ਦਾ, ਰਹਿਬਰਾਂ ਦਾ, ਅਵਤਾਰਾਂ ਦਾ, ਪੀਰਾਂ ਫਕੀਰਾਂ ਦਾ, ਚਾਹੇ ਕਬਰਾਂ ਵਾਲੇ ਨੇ ਤੇ ਚਾਹੇ ਮੂਰਤਾਂ ਵਾਲੇ ਨੇ। ਮਹਾਰਾਜ ਆਖਣ ਲੱਗੇ, ਗੋਬਿੰਦ ਰਾਏ ਜੀ, ਸਨਾਤਨ ਮਤ ਨੂੰ ਰੱਖਣ ਲਈ ਸਿਰ ਦੇਣਾ ਪੈਣਾ ਹੈ। ਤੇ ਗੋਬਿੰਦ ਰਾਏ ਜੀ ਕਹਿੰਦੇ, ਜੀ ਤੁਹਾਡੇ ਤੋਂ ਵੱਡਾ ਇਸ ਰੂਹੇ ਜ਼ਮੀਨ ਤੇ ਕੋਈ ਮੁਰਸ਼ਿਦ ਨਹੀਂ, ਸੀਸ ਦਓ ਤੇ ਰੱਖਿਆ ਕਰੋ ਸਨਾਤਨ ਮਤ ਦੀ, ਧਰਮ ਦੀ। ਗੁਰੂ ਤੇਗ ਬਹਾਦਰ ਸਾਹਿਬ ਅੱਗੋਂ ਆਂਹਦੇ ਨੇ, ਤੁਹਾਡੇ ਲਈ ਬੜਾ ਘਾਟੇਵੰਦਾ ਸੌਦਾ ਹੈ ਗੋਬਿੰਦ ਰਾਏ ਜੀ, ਤੁਸੀਂ ਯਤੀਮ ਹੋ ਜਾਣਾ ਹੈ। ਤੇ ਗੁਰੂ ਗੋਬਿੰਦ ਰਾਏ ਜੀ ਨੇ ਇਹ ਬਚਨ ਆਖਿਆ, ਮਹਾਰਾਜ ਇਹ ਘਾਟੇਵੰਦਾ ਸੌਦਾ ਨਹੀਂ ਹੈ। ਜੇ ਮੇਰੇ ਯਤੀਮ ਹੋਇਆਂ, ਤੁਹਾਡੇ ਸਿਰ ਦਿੱਤਿਆਂ ਭਾਰਤ ਵਰਸ਼ ਦੇ ਲੱਖਾਂ ਬੱਚੇ ਯਤੀਮ ਹੋਣੋਂ ਬਚ ਜਾਣ ਤੇ ਇਹ ਸੌਦਾ ਫਾਇਦੇਵੰਦਾ ਹੈ।
ਹੁਣ ਕਿਹੜਾ ਬੱਚਾ ਹੈ 9 ਸਾਲਾਂ ਦਾ ਜਿਹੜਾ ਬਾਪ ਨੂੰ ਆਖੇ ਵੀ ਜਾ ਕੇ ਸੀਸ ਦੇ ਦੇ, ਮੈਂ ਯਤੀਮ ਹੋਣਾ ਹੈ? ਇਹ ਉਹੀ ਹਸਤੀ ਹੈ ਜਿਹਨੂੰ ਬਾਣੀ ਆਂਹਦੀ ਹੈ ਦੁੱਖ ਤੇ ਸੁੱਖ ਤੋਂ ਨਿਰਾਲੀ ਮੂਰਤ। ਸਾਰੇ ਮਹਾਂਪੁਰਸ਼, ਸਾਰੇ ਰਹਿਬਰ, ਸਾਰੇ ਅਵਤਾਰ, ਪੈਗੰਬਰ ਖੁਸ਼ੀ ਤੇ ਗਮੀ ਦਾ ਅਸਰ ਕਬੂਲਦੇ ਰਹੇ ਨੇ, ਭਾਵੇਂ ਥੋੜਾ ਹੀ ਕਬੂਲਣ। ਖੁਸ਼ੀ ਹੋਵੇ ਤੇ ਆਨੰਦਿਤ ਰਹਿੰਦੇ ਨੇ, ਗਮੀ ਹੋਵੇ ਤੇ ਅੱਖਾਂ ਚੋਂ ਮੋਤੀ ਡਿੱਗ ਪੈਂਦਾ ਹੈ। ਇੱਕ ਪਰਮੇਸ਼ਵਰ ਹੈ ਤੇ ਦੂਸਰਾ ਉਹਦਾ ਸਰਗੁਣ ਸਰੂਪ ਗੁਰੂ ਗੋਬਿੰਦ ਸਿੰਘ ਹੈ, ਜਿਹਦੇ ਤੇ ਖੁਸ਼ੀ ਗਮੀ ਦਾ ਅਸਰ ਨਹੀਂ ਹੋਇਆ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਾਣਿਆ ਵੀ ਹੁਣ ਇਹ ਗੁਰਤਾ ਗੱਦੀ ਦੇ ਯੋਗ ਨੇ। ਤੁਰ ਪਏ, ਆਗਰੇ ਗ੍ਰਿਫਤਾਰੀ ਦਿੱਤੀ, ਦਿੱਲੀ ਦੇ ਚਾਂਦਨੀ ਚੌਂਕ ਸ਼ਹੀਦ ਹੋਏ। ਬਚਿੱਤਰ ਨਾਟਕ ਵਿੱਚ ਕਲਗੀਧਰ ਪਾਤਸ਼ਾਹ ਨੇ ਇਸ ਕੁਰਬਾਨੀ ਬਾਰੇ ਲਿਖਿਆ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀਹ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਸਿਰੜ ਨਹੀਂ ਛੱਡਿਆ। ਔਰੰਗਜ਼ੇਬ ਨਮੋਸ਼ੀ ਵਿੱਚ ਹੈ ਵੀ ਇਹ ਤੇ ਝੁਕੇ ਹੀ ਨਾ। ਤੇ ਤੁਹਾਨੂੰ ਪਤਾ ਹੈ ਲੋਕ ਪੈਮਾ ਸ਼ਿਕਨ ਨੇ, ਕੁਝ ਸਮੇਂ ਲਈ ਅਸਰ ਰੱਖਿਆ ਉਹਨੇ ਵੀ ਧੱਕਾ ਨਹੀਂ ਕਰਨਾ, ਪਰ ਕਿੱਥੇ ਟਲਦੇ ਨੇ ਲੋਕ ਇਹ। ਚਲੋ ਸਨਾਤਨ ਮਤ ਬਚ ਗਿਆ। ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਰੁਤਬਾ ਹੈ, ਗੁਰੂ ਗ੍ਰੰਥ ਸਾਹਿਬ ਦਾ ਇਹ ਸੁਭਾਅ ਹੈ, ਸਤਿਗੁਰ ਮੇਰਾ ਸਦਾ ਦਿਆਲਾ ਮੋਹਿ ਦੀਨ ਕੋ ਰਾਖ ਲਿਆ, ਕਾਟਿਆ ਰੋਗ ਮਹਾ ਸੁਖ ਪਾਇਆ, ਹਰ ਅੰਮ੍ਰਿਤ ਮੁਖ ਨਾਮ ਦਿਆ। ਦੀਨਾਂ ਨੂੰ ਰੱਖਦਾ ਹੈ ਉਹ ਸ਼ਰਨ ਆਇਆਂ। ਉਦਣ ਹਿੰਦੂ ਆਏ ਸਨ, ਰੱਖ ਲਏ, ਕੋਈ ਹੋਰ ਵੀ ਸ਼ਰਨ ਆਵੇ, ਗੁਰੂ ਦਾ ਸੁਭਾਅ ਹੈ, ਬਿਰਦ ਹੈ, ਉਹ ਰੱਖਿਆ ਕਰਦਾ ਹੈ। ਅਨਕ ਪਾਪ ਮੇਰੇ ਪਰ ਹਰਿਆ, ਬੰਧਨ ਕਾਟੇ, ਮੁਕਤ ਭਏ ਅੰਧਕੂਪ ਮਹਾ ਘੋਰ ਤੇ, ਬਾਹਾਂ ਪਕੜ ਗੁਰ ਕਾਢ ਲਿਏ। ਮੁਸੀਬਤ ਚੋਂ ਕੱਢ ਲੈਂਦਾ ਹੈ, ਬਾਂਹ ਪਕੜ ਕੇ, ਮੋਢਾ ਲਾ ਕੇ। 84 ਲੱਖ ਜੂਨਾਂ ਚੋਂ ਵੀ ਕੱਢ ਲੈਂਦਾ ਹੈ, ਰੋਗਾਂ ਸੋਗਾਂ ਚੋਂ ਵੀ ਕੱਢ ਲੈਂਦਾ ਹੈ।